ਉਹਨਾਂ ਦੇ ਵੱਲੋਂ ਤਾਂ ਇਹ ਦਲੀਲ ਸੀ ਕਿ ਜਿਹੜੀ ਸਾਡੀ ਕਨਵਿਕਸ਼ਨ ਹੈ ਉਹਦੀ ਸਟੇ ਕੀਤੀ ਜਾਵੇ, ਕਿਉਂਕਿ ਚਾਰ ਸਾਲ ਦੀ ਸਜ਼ਾ, ਚਾਰ ਸਾਲ ਪਹਿਲਾਂ ਮੈਨੂੰ ਸਜ਼ਾ ਭੁਗਤਣੀ ਪਏਗੀ, ਫਿਰ ਉਸ ਤੋਂ ਬਾਅਦ ਛੇ ਸਾਲ ਦਾ ਲਾਅ ਹੈਗਾ ਕਿ ਤੁਸੀਂ ਇਲੈਕਸ਼ਨ ਨਹੀਂ ਲੜ ਸਕਦੇ, ਮੈਂ ਮੇਰੇ ਦਸ ਸਾਲ ਖਰਾਬ ਹੋਣਗੇ। ਪਰ ਜੱਜ ਸਾਹਿਬ ਨੇ ਪੁੱਛਿਆ ਸੀ ਕਿ ਅਰਜੈਂਸੀ ਕੀ ਹੈ ਇਹਦੇ ਵਿੱਚ, ਕੀ ਤੁਹਾਡੇ ਖਿਲਾਫ ਕੀ ਤੁਹਾਡੀ ਕੋਈ ਸੀਟ ਵਕੇਟ ਹੋਈ ਹੈ ਜਾਂ ਕੋਈ ਹੋਰ, ਪਰ ਉਹ ਤਾਂ ਕੋਈ ਸੀਟ ਵਕੇਟ ਹੀ ਨਹੀਂ ਹੋਈ। ਤੇ ਗਵਰਨਮੈਂਟ ਆਫ ਪੰਜਾਬ ਬਿਲਕੁਲ ਇਹਦੇ ਉੱਤੇ ਚੁੱਪ ਹੈਗੀ, ਕੋਈ ਉਹਦੀ ਲਿਲੀ ਥਾਮਸ ਦੀ ਜੱਜਮੈਂਟ ਨੂੰ ਵੀ ਇਗਨੋਰ ਕਰ ਕਰ ਰਹੀ ਹੈਗੀ ਔਰ ਕਿਸੇ ਕਿਸਮ ਦੀ ਉਹ ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਐਮਐਲਏ ਖਡੂਰ ਸਾਹਿਬ ਹੈਗੇ, ਉਹਦੇ ਖਿਲਾਫ ਗਵਰਨਮੈਂਟ ਆਫ ਪੰਜਾਬ, ਕਿਉਂਕਿ ਰੂਲਿੰਗ ਹੈ, ਸਪੀਕਰ ਸਾਹਿਬ ਵੀ ਉਹਨਾਂ ਦੇ ਆਪਦੀ ਗਵਰਨਮੈਂਟ ਹੈਗੀ, ਤਾਂ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਲੱਗੇ ਹੋਏ ਨੇ। ਔਰ ਇਸ ਚੀਜ਼ ਨੂੰ ਲੈ ਕੇ ਜੱਜ ਸਾਹਿਬ ਨੇ ਇਹੀ ਕਿਹਾ ਕਿ ਆਪਾਂ ਕਿਉਂ ਨਾ ਜਿਹੜੀਆਂ ਅਪੀਲ ਨੂੰ ਆਪਾਂ ਫਾਈਨਲੀ ਸੁਣ ਲਿਆ ਜਾਵੇ। ਤਾਂ ਲੋਅਰ ਕੋਰਟ ਜਿਹੜਾ ਰਿਕਾਰਡ ਹੈਗਾ ਉਹ ਥੱਲਿਓਂ ਸੰਮਣ ਹੋ ਚੁੱਕਿਆ ਹੈਗਾ, ਤਾਂ ਉਮੀਦ ਹੈ ਕਿ ਅਠਾਰਾਂ ਗਿਆਰਾਂ ਤੋਂ ਇਹਦੀ ਜਿਹੜੀ ਅਪੀਲ ਦੀ ਸੁਣਵਾਈ ਸ਼ੁਰੂ ਹੋ ਸਕਦੀ ਹੈਗੀ।
ਕਿਉਂਕਿ ਇਹਦੇ ਵਿੱਚ ਜਿੱਦਾਂ ਜੱਜਮੈਂਟ ਬੜੀ ਕਲੀਅਰ ਸੀਗੀ ਕਿ ਸਜ਼ਾ ਦਾ ਐਲਾਨ ਹੋਣ ਦੀ ਸੀਟ ਜਾਂ ਵਿਧਾਇਕ ਜਾਂ ਜੋ ਵੀ ਜਾਏਗੀ, ਉਹ ਤੁਹਾਨੂੰ ਲੱਗਦਾ ਕਿ ਪੇਚ ਕਿੱਥੇ ਫਸਿਆ ਹੋਇਆ ਹੈ?
ਜੀ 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 ਦੇਖੋ, ਉਹ ਤਾਂ ਇਹਨਾਂ ਤੋਂ ਇਹ ਸਪੀਕਰ ਸਾਹਿਬ ਵੀ ਦੱਸ ਸਕਦੇ ਜਾਂ ਸੀਐਮ ਸਾਹਿਬ ਦੱਸ ਰਹੇ ਨੇ, ਦੱਸ ਸਕਦੇ ਨੇ ਕਿ ਸਾਡੀ ਕੀ ਮਜਬੂਰੀ ਹੈਗੀ ਕਿ ਦੇਖੋ ਦਸ ਤੇ ਬਾਰਾਂ ਦੇ ਵਿੱਚ ਇਹ ਫੈਸਲਾ ਹੋਇਆ ਹੈਗਾ। ਦਸ ਤਰੀਕ ਨੂੰ ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਕਨਵਿਕਟ ਦਾ ਸੀ ਤੇ ਬਾਰਾਂ ਨੂੰ ਸਜ਼ਾ ਸੁਣਾਈ ਗਈ ਸੀਗੀ ਬਾਰਾਂ ਸਤੰਬਰ ਨੂੰ, ਪਰ ਹਾਲੇ ਤੱਕ ਤੁਸੀਂ ਦੇਖੋ ਕੋਈ ਕਾਰਵਾਈ ਨਹੀਂ ਉਹਨਾਂ ਤੇ ਕੀਤੀ ਗਈ। ਹਾਲਾਂਕਿ ਇਮੀਡੀਏਟਲੀ ਵਕੇਟ ਹੋਣੀ ਚਾਹੀਦੀ ਸੀ ਲਿਲੀ ਥਾਮਸ ਦੇ ਮੁਤਾਬਕ।
ਪਰ ਉਹ ਕਹਿੰਦੇ ਨੇ ਕਿ ਜਦੋਂ ਇੱਕ ਵਾਰ ਮਾਮਲਾ ਹਾਈ ਕੋਰਟ 'ਚ ਆ ਜਾਏ ਤਾਂ ਫਿਰ ਉਹ ਪੈਂਡਿੰਗ ਹੈ।
ਨਹੀਂ, ਉਹ ਉਹ ਲਾਅ ਬਿਲਕੁਲ ਜਿਹੜਾ ਉਹ ਕਹਿ ਰਹੇ ਹੈਗੇ, ਉਹ ਜਿਹੜਾ ਸੈਕਸ਼ਨ ਅੱਠ ਸਬ ਸੈਕਸ਼ਨ ਚਾਰ ਹੈਗਾ, ਲਿਲੀ ਥਾਮਸ ਨੇ ਉਹਨੂੰ ਅਲਟਰਾ ਓਵਰ ਮਤਲਬ ਕਿ ਬਿਲਕੁਲ ਖਤਮ ਕਰਤਾ। It's not a good law, ਉਹਨੇ ਬਿਲਕੁਲ ਖਤਮ ਕਰਤਾ ਹੈਗਾ। ਇਸ ਕਰਕੇ ਉਹਨਾਂ ਦੀ ਇਮੀਡੀਏਟਲੀ ਉਹਨਾਂ ਨੂੰ ਵਕੇਟ ਕਰਨੀ ਚਾਹੀਦੀ ਸੀਗੀ ਤੇ ਸਪੀਕਰ ਸਾਹਿਬ ਨੂੰ ਆਰਡਰ ਕਰ ਦੇਣਾ ਚਾਹੀਦਾ ਸੀਗਾ।
ਜੀ ਸਰ, ਅਠਾਰਾਂ ਗਿਆਰਾਂ ਨੂੰ ਰਿਕਾਰਡ ਆਏਗਾ ਤੋਂ ਇੱਥੇ ਅਸੀਂ ਅਪੀਲ ਦੀ ਆਪਣੀ ਬਹਿਸ ਕਰਾਂਗੇ। ਅਸੀਂ ਕੋਸ਼ਿਸ਼ ਹੈ ਕਿ ਸਾਡੀ ਅਸੀਂ ਕ੍ਰਾਸ ਅਪੀਲ ਵੀ ਫਾਈਲ ਕਰਨ ਲਈ ਜਾ ਰਹੇ ਹਾਂ ਜਲਦ ਹੀ, ਤੇ ਸੋ that ਕਿ ਸਾਰੇ ਅਸੀਂ ਆਪਣੇ ਪੱਖ ਵੀ ਰੱਖ ਸਕਦੇ ਤੇ ਉਹਨਾਂ ਦੇ ਵੀ ਹੋਣ। ਬਾਕੀ ਸਾਨੂੰ ਕੋਰਟ ਤੇ ਪੂਰਾ ਭਰੋਸਾ ਹੈ ਕਿ ਉਸ ਸਾਡੇ ਹੱਕ ਵਿੱਚ ਹੀ ਫੈਸਲਾ ਹੋਏਗਾ।
ਉਹ ਕੀ ਥੱਲੜਾ ਰਿਕਾਰਡ ਜਿਹੜਾ ਹੈਗਾ, ਉਹਦੇ ਵਿੱਚ ਸਾਰੇ ਡਾਕੂਮੈਂਟ, ਕਿਉਂਕਿ ਕੋਰਟ ਵੀ ਦੇਖਦਾ ਹੈ, ਉਹ ਸਾਰੇ ਮੰਗਾਏ ਗਏ ਨੇ।
ਜੀ ਸਰ, ਉਹ ਸਾਰੇ ਹੀ ਕੋਰਟ ਥਰੂ ਹੀ ਆਣੇ ਆ, ਲੋਅਰ ਕੋਰਟ ਤੋਂ ਆਉਣਗੇ, ਇੱਧਰ ਸੈਸ਼ਨ ਕੋਰਟ ਤੋਂ ਆਉਣਗੇ ਸਰ।
ਹੁਣ ਤੁਸੀਂ ਆਪਣੇ ਵੱਲੋਂ ਅਪੀਲ ਜਿਹੜੀ ਕ੍ਰਾਸ ਕਹਿ ਰਹੇ ਹੋ, ਤੁਹਾਨੂੰ ਲੱਗਦਾ ਕਿ ਅਠਾਰਾਂ ਨੂੰ ਗਿਆਰਾਂ ਨੂੰ ਅ, ਇਹਦੇ ਵਿੱਚ ਕੋਰਟ ਆਪਣਾ ਫੈਸਲਾ ਚਾਹੇ ਰਿਜ਼ਰਵ ਰੱਖਿਓ ਤਾਂ ਚਲੋ ਬਾਅਦ ਦੀ ਗੱਲ ਹੈ, ਪਰ ਆਪਣੇ ਵੱਲੋਂ ਤੁਸੀਂ ਕੀ ਕਹਿ
ਸਰ ਦੇਖੋ, ਕੋਰਟ ਦਾ ਫੈਸਲਾ ਜੋ ਹੈਗਾ ਉਹ ਜੱਜ ਸਾਹਿਬ ਹੀ ਦੱਸਣਗੇ। ਬਾਕੀ ਅਸੀਂ ਆਪਣੇ ਵੱਲੋਂ ਪੂਰੀ ਮਿਹਨਤ ਕਰਾਂਗੇ ਕਿ ਅਸੀਂ ਜਿਸ ਤਰ੍ਹਾਂ ਥੱਲੜੀ ਸੈਸ਼ਨ ਕੋਰਟ 'ਚ ਮਿਹਨਤ ਕੀਤੀ ਸੀ, ਅਸੀਂ ਇੱਥੇ ਵੀ ਹੁਣ ਉਨੀ ਹੀ ਮਿਹਨਤ ਕਰਾਂਗੇ, ਸੋ ਉਹ ਤੋਂ ਡਬਲ ਹੀ ਕਰਾਂਗੇ।
ਉਹਨਾਂ ਦੇ ਵੱਲੋਂ ਤਾਂ ਇਹ ਦਲੀਲ ਸੀ ਕਿ ਜਿਹੜੀ ਸਾਡੀ ਕਨਵਿਕਸ਼ਨ ਹੈ ਉਹਦੀ ਸਟੇ ਕੀਤੀ ਜਾਵੇ, ਕਿਉਂਕਿ ਚਾਰ ਸਾਲ ਦੀ ਸਜ਼ਾ, ਚਾਰ ਸਾਲ ਪਹਿਲਾਂ ਮੈਨੂੰ ਸਜ਼ਾ ਭੁਗਤਣੀ ਪਏਗੀ, ਫਿਰ ਉਸ ਤੋਂ ਬਾਅਦ ਛੇ ਸਾਲ ਦਾ ਲਾਅ ਹੈਗਾ ਕਿ ਤੁਸੀਂ ਇਲੈਕਸ਼ਨ ਨਹੀਂ ਲੜ ਸਕਦੇ, ਮੈਂ ਮੇਰੇ ਦਸ ਸਾਲ ਖਰਾਬ ਹੋਣਗੇ। ਪਰ ਜੱਜ ਸਾਹਿਬ ਨੇ ਪੁੱਛਿਆ ਸੀ ਕਿ ਅਰਜੈਂਸੀ ਕੀ ਹੈ ਇਹਦੇ ਵਿੱਚ, ਕੀ ਤੁਹਾਡੇ ਖਿਲਾਫ ਕੀ ਤੁਹਾਡੀ ਕੋਈ ਸੀਟ ਵਕੇਟ ਹੋਈ ਹੈ ਜਾਂ ਕੋਈ ਹੋਰ, ਪਰ ਉਹ ਤਾਂ ਕੋਈ ਸੀਟ ਵਕੇਟ ਹੀ ਨਹੀਂ ਹੋਈ। ਤੇ ਗਵਰਨਮੈਂਟ ਆਫ ਪੰਜਾਬ ਬਿਲਕੁਲ ਇਹਦੇ ਉੱਤੇ ਚੁੱਪ ਹੈਗੀ, ਕੋਈ ਉਹਦੀ ਲਿਲੀ ਥਾਮਸ ਦੀ ਜੱਜਮੈਂਟ ਨੂੰ ਵੀ ਇਗਨੋਰ ਕਰ ਕਰ ਰਹੀ ਹੈਗੀ ਔਰ ਕਿਸੇ ਕਿਸਮ ਦੀ ਉਹ ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਐਮਐਲਏ ਖਡੂਰ ਸਾਹਿਬ ਹੈਗੇ, ਉਹਦੇ ਖਿਲਾਫ ਗਵਰਨਮੈਂਟ ਆਫ ਪੰਜਾਬ, ਕਿਉਂਕਿ ਰੂਲਿੰਗ ਹੈ, ਸਪੀਕਰ ਸਾਹਿਬ ਵੀ ਉਹਨਾਂ ਦੇ ਆਪਦੀ ਗਵਰਨਮੈਂਟ ਹੈਗੀ, ਤਾਂ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਲੱਗੇ ਹੋਏ ਨੇ। ਔਰ ਇਸ ਚੀਜ਼ ਨੂੰ ਲੈ ਕੇ ਜੱਜ ਸਾਹਿਬ ਨੇ ਇਹੀ ਕਿਹਾ ਕਿ ਆਪਾਂ ਕਿਉਂ ਨਾ ਜਿਹੜੀਆਂ ਅਪੀਲ ਨੂੰ ਆਪਾਂ ਫਾਈਨਲੀ ਸੁਣ ਲਿਆ ਜਾਵੇ। ਤਾਂ ਲੋਅਰ ਕੋਰਟ ਜਿਹੜਾ ਰਿਕਾਰਡ ਹੈਗਾ ਉਹ ਥੱਲਿਓਂ ਸੰਮਣ ਹੋ ਚੁੱਕਿਆ ਹੈਗਾ, ਤਾਂ ਉਮੀਦ ਹੈ ਕਿ ਅਠਾਰਾਂ ਗਿਆਰਾਂ ਤੋਂ ਇਹਦੀ ਜਿਹੜੀ ਅਪੀਲ ਦੀ ਸੁਣਵਾਈ ਸ਼ੁਰੂ ਹੋ ਸਕਦੀ ਹੈਗੀ।
ਕਿਉਂਕਿ ਇਹਦੇ ਵਿੱਚ ਜਿੱਦਾਂ ਜੱਜਮੈਂਟ ਬੜੀ ਕਲੀਅਰ ਸੀਗੀ ਕਿ ਸਜ਼ਾ ਦਾ ਐਲਾਨ ਹੋਣ ਦੀ ਸੀਟ ਜਾਂ ਵਿਧਾਇਕ ਜਾਂ ਜੋ ਵੀ ਜਾਏਗੀ, ਉਹ ਤੁਹਾਨੂੰ ਲੱਗਦਾ ਕਿ ਪੇਚ ਕਿੱਥੇ ਫਸਿਆ ਹੋਇਆ ਹੈ?
ਜੀ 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 ਦੇਖੋ, ਉਹ ਤਾਂ ਇਹਨਾਂ ਤੋਂ ਇਹ ਸਪੀਕਰ ਸਾਹਿਬ ਵੀ ਦੱਸ ਸਕਦੇ ਜਾਂ ਸੀਐਮ ਸਾਹਿਬ ਦੱਸ ਰਹੇ ਨੇ, ਦੱਸ ਸਕਦੇ ਨੇ ਕਿ ਸਾਡੀ ਕੀ ਮਜਬੂਰੀ ਹੈਗੀ ਕਿ ਦੇਖੋ, ਦਸ ਤੇ ਬਾਰਾਂ ਦੇ ਬਾਅਦ ਵਿੱਚ ਇਹ ਫੈਸਲਾ ਹੋਇਆ ਹੈਗਾ। ਦਸ ਤਰੀਕ ਨੂੰ ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਕਨਵਿਕਟ ਦਾ ਸੀ ਤੇ ਬਾਰਾਂ ਨੂੰ ਸਜ਼ਾ ਸੁਣਾਈ ਗਈ ਸੀਗੀ, ਬਾਰਾਂ ਸਤੰਬਰ ਨੂੰ, ਪਰ ਹਾਲੇ ਤੱਕ ਤੁਸੀਂ ਦੇਖੋ ਕੋਈ ਕਾਰਵਾਈ ਨਹੀਂ ਉਹਨਾਂ ਤੇ ਕੀਤੀ ਗਈ। ਹਾਲਾਂਕਿ ਇਮੀਡੀਏਟਲੀ ਵਕੇਟ ਹੋਣੀ ਚਾਹੀਦੀ ਸੀ ਲਿਲੀ ਥਾਮਸ ਦੇ ਮੁਤਾਬਕ।
ਪਰ ਉਹ ਕਹਿੰਦੇ ਨੇ ਕਿ ਜਦੋਂ ਇੱਕ ਵਾਰ ਮਾਮਲਾ ਹਾਈ ਕੋਰਟ 'ਚ ਆ ਜਾਏ ਤਾਂ ਫਿਰ ਉਹ ਬੈਨ ਨਹੀਂ ਕਰਦਾ।
ਨਹੀਂ, ਉਹ ਉਹ ਲਾਅ ਬਿਲਕੁਲ ਜਿਹੜਾ ਉਹ ਕਹਿ ਰਹੇ ਹੈਗੇ, ਉਹ ਜਿਹੜਾ ਸੈਕਸ਼ਨ ਅੱਠ ਸਬ ਸੈਕਸ਼ਨ ਚਾਰ ਹੈਗਾ, ਲਿਲੀ ਥਾਮਸ ਨੇ ਉਹਨੂੰ ਅਲਟਰਾ ਵਾਇਰਸ, ਮਤਲਬ ਕਿ ਬਿਲਕੁਲ ਖਤਮ ਕਰਤਾ। It's not a good law, ਉਹਨੇ ਬਿਲਕੁਲ ਖਤਮ ਕਰਤਾ ਹੈਗਾ। ਇਸ ਕਰਕੇ ਉਹਨਾਂ ਦੀ ਇਮੀਡੀਏਟਲੀ ਉਹਨਾਂ ਨੂੰ ਵਕੇਟ ਕਰਨੀ ਚਾਹੀਦੀ ਸੀਗੀ ਤੇ ਸਪੀਕਰ ਸਾਹਿਬ ਨੂੰ ਆਰਡਰ ਕਰ ਦੇਣਾ ਚਾਹੀਦਾ ਸੀਗਾ।
ਜੀ ਸਰ, ਅਠਾਰਾਂ ਗਿਆਰਾਂ ਨੂੰ ਰਿਕਾਰਡ ਆਏਗਾ ਤੋਂ ਇੱਥੇ ਅਸੀਂ ਅਪੀਲ ਦੀ ਆਪਣੀ ਵੀ ਬਹਿਸ ਕਰਾਂਗੇ। ਅਸੀਂ ਕੋਸ਼ਿਸ਼ ਹੈ ਕਿ ਸਾਡੀ ਅਸੀਂ ਕ੍ਰਾਸ ਅਪੀਲ ਵੀ ਫਾਈਲ ਕਰਨ ਲਈ ਜਾ ਰਹੇ ਹਾਂ ਜਲਦ ਹੀ, ਤੇ ਸੋ that ਕਿ ਸਾਰੇ ਅਸੀਂ ਆਪਣੇ ਪੱਖ ਵੀ ਰੱਖ ਸਕਦੇ ਤੇ ਉਹਨਾਂ ਦੇ ਵੀ ਹੋਣ। ਬਾਕੀ ਸਾਨੂੰ ਕੋਰਟ ਤੇ ਪੂਰਾ ਭਰੋਸਾ ਹੈ ਕਿ ਉਸ ਸਾਡੇ ਹੱਕ ਵਿੱਚ ਹੀ ਫੈਸਲਾ ਹੋਏਗਾ।
ਉਹ ਕੀ ਥੱਲੜਾ ਰਿਕਾਰਡ ਜਿਹੜਾ ਹੈਗਾ, ਉਹਦੇ ਵਿੱਚ ਸਾਰੇ ਡਾਕੂਮੈਂਟ, ਕਿਉਂਕਿ ਕੋਰਟ ਵੀ ਦੇਖਦਾ ਹੈ, ਉਹ ਸਾਰੇ ਮੰਗਾਏ ਗਏ ਨੇ।
ਜੀ ਸਰ, ਉਹ ਸਾਰੇ ਹੀ ਕੋਰਟ ਥਰੂ ਹੀ ਆਣੇ ਆ, ਲੋਅਰ ਕੋਰਟ ਤੋਂ ਆਉਣਗੇ, ਇੱਧਰ ਸੈਸ਼ਨ ਕੋਰਟ ਤੋਂ ਆਉਣਗੇ ਸਰ।
ਹੁਣ ਤੁਸੀਂ ਆਪਣੇ ਵੱਲੋਂ ਅਪੀਲ ਜਿਹੜੀ ਕ੍ਰਾਸ ਕਹਿ ਰਹੇ ਹੋ, ਤੁਹਾਨੂੰ ਲੱਗਦਾ ਕਿ ਅਠਾਰਾਂ ਨੂੰ ਗਿਆਰਾਂ ਨੂੰ ਅ, ਇਹਦੇ ਵਿੱਚ ਕੋਰਟ ਆਪਣਾ ਫੈਸਲਾ ਚਾਹੇ ਰਿਜ਼ਰਵ ਰੱਖਿਓ ਤਾਂ ਚਲੋ ਬਾਅਦ ਦੀ ਗੱਲ ਹੈ, ਪਰ ਆਪਣੇ ਵੱਲੋਂ ਤੁਸੀਂ
ਸਰ ਦੇਖੋ, ਕੋਰਟ ਦਾ ਫੈਸਲਾ ਜੋ ਹੈਗਾ ਉਹ ਜੱਜ ਸਾਹਿਬ ਹੀ ਦੱਸਣਗੇ। ਬਾਕੀ ਅਸੀਂ ਆਪਣੇ ਵੱਲੋਂ ਪੂਰੀ ਮਿਹਨਤ ਕਰਾਂਗੇ ਕਿ ਅਸੀਂ ਜਿਸ ਤਰ੍ਹਾਂ ਥੱਲੜੀ ਸੈਸ਼ਨ ਕੋਰਟ 'ਚ ਮਿਹਨਤ ਕੀਤੀ ਸੀ, ਅਸੀਂ ਇੱਥੇ ਵੀ ਹੁਣ ਉਨੀ ਹੀ ਮਿਹਨਤ ਕਰਾਂਗੇ। ਸੋ ਤੋਂ।